ਲੈ ਪੁੱਤ, ਤੇਰਾ ਕੱਦ ਵਧਾ ਦੇ ਆਹ।
ਦਾਦਾ।
ਹਾਂ।
ਮੇਰਾ ਐ ਨੀ ਕੱਦ ਵੱਧਦਾ, ਮੈਂ ਤਾਂ ਸੱਤ ਸਾਲਾਂ ਦਾ ਹੋ ਗਿਆ, ਮੇਰੇ ਤਾਂ ਸੁਪਨੇ ਉਹੀ ਰਹਿਣਗੇ, ਮੈਂ ਤਾਂ ਫੌਜ 'ਚ ਲੱਗਣਾਗਾ।
ਹਾਂ। ਕੋਈ ਨੀ ਪੁੱਤ, ਆਪਾਂ ਮੱਘਰ ਕੋਲੇ ਚੱਲਦੇ ਆਂ, ਤੇਰੇ ਦ- ਦਵਾਈ ਦਵਾਉਣਾ, ਤੇਰਾ ਕੱਦ ਪੂਰਾ ਵਧੂਗਾ।
ਆਇਆ।
ਲੈ ਭਾਈ, ਅੱਜ ਤਾਂ ਬਲਾਂ ਚਿਰਾਂ ਬਾਅਦ ਗੇੜਾ ਮਾਰਿਆ ਯਾਰ।
ਜਿਹੜਾ ਕਿ ਮੇਰੇ ਪੁੱਤ ਦਾ ਸ਼ੌਂਕ ਹੈ ਫੌਜ 'ਚ ਲੱਗਣਾ, ਇਹਦਾ ਕੱਦ ਨਹੀਂ ਵੱਧਦਾ, ਕੋਈ ਦੇਸੀ ਦਵਾਈ ਦੱਸ।
ਅੱਛਾ। ਅੱਛਾ, ਦੇਸੀ ਖੁਰਾਕ ਦੱਸਾਂ?
ਹਾਂ।
ਫੌਜ 'ਚ ਲੱਗਣਾ ਹੈ?
ਹਾਂ।
ਸੁਪਨਾ ਬਹੁਤ ਵਧੀਆ ਭਾਈ ਤੇਰੇ ਪੋਤੇ ਦਾ, ਦੇਸ਼ ਵਾਸਤੇ ਕੰਮ ਕਰਨਾ ਚਾਹੁੰਦਾ ਹਨਾ।
ਹਾਂ। ਹਾਂ।
ਲੈ ਫਿਰ ਤੈਨੂੰ ਇਹੋ ਜਿਹਾ ਨੁਸਖਾ ਦੱਸੂਗਾ, ਅੱਜ ਕੱਦ ਮਿਲਣ ਲਈ ਤੇ ਐਦੂ ਬਾਅਦ ਜਦੋਂ ਸਟਾਰਟ ਕਰਤਾ ਉਦੋਂ ਇਹਦਾ ਕੱਦ ਮਿਲਣ ਲੱਗ ਜੀ।
ਹੂੰ, ਹਾਂ।
ਠੀਕ ਹੈ, ਨਾਲੇ ਤਾਂ ਪਊ ਜਾਨ, ਨਾਲੇ ਵਧੂ ਕੱਦ।
ਅੱਛਾ। ਅੱਛਾ।
ਠੀਕ ਹੈ, ਤੇ ਇੱਥੋਂ ਵੀ ਉੱਚਾ ਟੱਪ ਜੂਗਾ। ਐਂ ਤਾਂ ਹੈ ਨਹੀਂ ਵੀ ਮਹੀਨੇ 'ਚ ਹੀ ਵਧ ਜੂਗਾ, ਉਹ ਫਰਕ ਜ਼ਰੂਰ ਪੈਣ ਲੱਗ ਜੂਗਾ।
ਹਾਂ। ਅੱਛਾ।
ਲਗਾਤਾਰ ਮੰਨ ਲਾ ਇਹਨੇ ਛੇ ਸੱਤ ਮਹੀਨੇ ਸਾਲ ਖਾਦਾ ਨਾ, ਪੂਰਾ ਐ ਮਤਲਬ ਪੂਰਾ ਐ ਪੂਰਾ ਅਹ, ਸ਼ਪੈਦੇ ਵਰਗਾ ਲੰਬਾ ਹੋਣ ਲੱਗ ਜੂਗਾ।
ਅੱਛਾ। ਅੱਛਾ।
ਠੀਕ ਹੈ, ਲੈ ਅਹ, ਕੈ ਸਾਲਾਂ ਦਾ ਪੁੱਤ?
ਸੱਤ।
ਸੱਤ ਸਾਲਾਂ ਦਾ ਹੈ?
ਹਾਂ।
ਲੈ ਫਿਰ ਅੱਜ ਤੋਂ ਬਾਅਦ ਤੇਰਾ ਕੱਦ ਵਧਣ ਲੱਗ ਜੂਗਾ। ਇੱਕ ਤਾਂ ਆਪਾਂ ਸੌ ਗ੍ਰਾਮ ਤਾਂ ਲੈਣੇ ਆ ਫੁੱਲ ਮਖਾਣੇ।
ਅੱਛਾ।
ਠੀਕ ਹੈ?
ਹਾਂ।
ਤੇ ਸੌ ਗ੍ਰਾਮ ਲੈਣਾ ਆਪਾਂ ਬਦਾਮ।
ਅੱਛਾ।
ਸੌ ਗ੍ਰਾਮ ਕਾਜੂ।
ਕਾਜੂ।
ਸੌ ਗ੍ਰਾਮ ਚਿੱਟੇ ਤਿਲ।
ਚਿੱਟੇ ਤਿਲ।
ਹਾਂ, ਸੌ ਗ੍ਰਾਮ ਸੌਂਫ।
ਸੌਂਫ।
ਸੌ ਗ੍ਰਾਮ ਮਿਸ਼ਰੀ।
ਮਿਸਰੀ।
ਸਾਰੀਆਂ ਚੀਜ਼ਾਂ ਨੂੰ ਪਾਊਡਰ ਬਣਾ ਲਈ ਸਮਾਰ ਕੇ, ਮਿੱਸੀ ਬੀਜੀ ਕੱਢ ਕੇ ਹਨਾ, ਤੇ ਵਧੀਆ ਭਾਂਡੇ 'ਚ ਪਾ ਕੇ ਰੱਖ ਲਈ।
ਅੱਛਾ। ਹਾਂ।
ਠੀਕ ਹੈ, ਇਹਨੂੰ ਇੱਕ ਚਮਚ ਸਵੇਰੇ, ਇੱਕ ਚਮਚ ਸ਼ਾਮ ਨੂੰ ਰੋਟੀ ਤੋਂ ਬਾਅਦ ਹਨਾ, ਤੇ ਉਤ ਦੀ ਦੁੱਧ ਪੀਣਾ, ਅੱਧਾ ਗਲਾਸ ਪੀ ਲੇ, ਗਲਾਸ ਭਰ ਕੇ ਪੀ ਲੇ, ਉਹ ਇਹਦੀ ਇੱਛਾ ਹੈ।
ਅੱਛਾ। ਹਾਂ। ਅੱਛਾ। ਅੱਛਾ।
ਇੱਕ ਚਮਚ ਸਵੇਰੇ ਤੇ ਇੱਕ ਚਮਚ ਸ਼ਾਮ ਨੂੰ। ਤੂੰ ਅੱਜ ਕੱਦ ਮਿਲਣੀ ਤੇ ਇਹਦਾ ਮਹੀਨੇ ਬਾਅਦ ਮਿਲਣੀ।
ਠੀਕ ਆ।
ਠੀਕ ਹੈ, ਤੇ ਜਿੰਨਾ ਚਿਰ ਖਵਾਏਗਾ ਇਹਨੂੰ, ਚ ਮੈਂ ਤਾਂ ਕਹਿਣਾ ਹੈ ਵੀ ਘੱਟੋ ਘੱਟ ਇਹਨੂੰ ਸਾਲ ਖਵਾ ਦੀ।
ਅੱਛਾ।
ਹਾਂ, ਛੇ ਮਹੀਨੇ ਵੀ ਖਵਾ ਕੇ ਉਦੋਂ ਬਾਅਦ ਕੱਦ ਦੇਖ ਲਈ, ਕੱਦ ਨਹੀਂ ਰੁਕਦਾ ਇਹਦਾ।
ਸਾਲ ਖਵਾ ਦਾ। ਹਾਂ। ਅੱਛਾ।
ਖੜਿਆ ਹੋਇਆ ਕੱਦ ਹੈ, ਰੁਕ ਗਿਆ ਜਾਂ ਡਰ ਲੱਗਦਾ ਵੀ ਸਾਡੇ ਜਵਾਕ ਦਾ ਵਧੇ ਨਾ, ਉਹਨੂੰ ਖਵਾ ਦੇ ਤੇ ਉਹਦਾ ਕੱਦ ਵਧਣ ਲੱਗ ਜੂਗਾ ਪੂਰਾ।
ਹਾਂ। ਹਾਂ। ਅੱਛਾ, ਸਾਨੂੰ ਫਿਰ ਪਰਚੀ ਵੀ ਲਿਖ ਕੇ ਦੇ।
ਲੈ ਪੁੱਤ, ਕੱਢ ਕਾਪੀ। ਬਹੁਤ ਵਧੀਆ ਚੀਜ਼ ਆ ਕੱਦ ਵਧਾਉਣ ਵਾਸਤੇ। ਜਿੰਨਾ ਜਵਾਕਾਂ ਦਾ ਕੱਦ ਖੜਿਆ ਹੁੰਦਾ ਨਾ, ਤੇ ਉਹਨਾਂ ਨੂੰ ਐਂ ਡਰ ਹੁੰਦਾ ਵੀ ਕੱਦ ਨਹੀਂ ਵੱਧਦਾ ਹਨਾ, ਤੇ ਐਂ ਜਾਊ ਸ਼ਪੈਦੇ ਵਾਂਗੂ ਲੰਮਾ। ਫੌਜ ਚ ਕੱਦ ਕੰਨੋਂ ਦਾ ਰਹਿੰਦਾ ਨਹੀਂ ਇਹ। ਠੀਕ ਹੈ, ਸੌ ਗ੍ਰਾਮ ਤਾਂ ਆਪਾਂ ਲੈਣੇ ਆ ਫੁੱਲ ਮਖਾਣੇ।
ਹੂੰ।
ਠੀਕ ਹੈ, ਸੌ ਗ੍ਰਾਮ ਆਪਾਂ ਲੈਣੇ ਆ ਬਦਾਮ।
ਬਦਾਮ।
ਸੌ ਗ੍ਰਾਮ ਲੈਣੇ ਆ ਕਾਜੂ।
ਅੱਛਾ।
ਸੌ ਗ੍ਰਾਮ ਕਾਜੂ।
ਹਾਂ, ਸੌ ਗ੍ਰਾਮ ਆਪਾਂ ਚਿੱਟੇ ਤਿਲ।
ਤਿਲ।
ਤਿੱਤਰ।
ਠੀਕ ਹੈ, ਸੌ ਗ੍ਰਾਮ ਆਪਾਂ ਲੈਣੀ ਹੈ ਸੌਂਫ।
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 ਠੀਕ ਹੈ, ਸੌ ਗ੍ਰਾਮ ਆਪਾਂ ਲੈਣੀ ਹੈ ਮਿਸ਼ਰੀ, ਹਨਾ।
ਮਿਸ਼ਰੀ।
ਸਾਰੇ ਸੌ ਸੌ ਗ੍ਰਾਮ।
ਹਾਂ, ਫੁੱਲ ਮਖਾਣੇ, ਬਦਾਮ, ਕਾਜੂ, ਸੌਂਫ, ਚਿੱਟੇ ਤਿਲ, ਮਿਸ਼ਰੀ, ਠੀਕ ਹੈ।
ਹੂੰ। ਹੂੰ।
ਸਾਰੀਆਂ ਚੀਜ਼ਾਂ ਪਾਊਡਰ ਬਣਾ ਲਈ ਸਮਾਰ ਕੇ, ਕੁੱਟ ਪੀਸ ਕੇ, ਮਿਕਸੀ ਥਾਈ ਦੀ ਕੱਢ ਕੇ, ਠੀਕ ਹੈ।
ਅੱਛਾ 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 ਠੀਕ ਹੈ।
ਇਹ ਜਿਵੇਂ ਹੁਣ ਸੱਤ ਸਾਲਾਂ ਦੇ, ਇਹਨੂੰ ਅੱਧਾ ਚਮਚ ਸਵੇਰੇ, ਅੱਧਾ ਚਮਚ ਸ਼ਾਮ ਨੂੰ ਰੋਟੀ ਖਾ ਕੇ।
ਤੇ ਅੱਧਾ ਹੱਥ ਹੈ
ਉਹਦੀ ਦੁੱਧ ਪੀਣਾ ਜ਼ਰੂਰ ਹੈ, ਅੱਧਾ ਗਲਾਸ ਪੀ ਲੇ, ਅੱਧਾ ਗਲਾਸ ਤਾਂ ਜ਼ਰੂਰੀ ਪੀਣਾ, ਗਲਾਸ ਪੀ ਲੇ ਉਹ ਵੀ ਇੱਛਾ ਹੈ ਇਹਦੀ, ਹੱਥ ਨਹੀਂ ਵੀ ਅੱਧਾ ਗਲਾਸ ਗਲਾਸ ਪੀ ਲੇ ਉਹ ਵੀ ਇੱਛਾ ਹੈ।
ਦੁੱਧ ਨਾਲ। ਹਾਂ। ਅੱਛਾ
ਤੇ ਅੱਜ ਮਿਲਣੀ ਕੱਦ ਤੇ ਇਹਦਾ ਮਹੀਨੇ ਬਾਅਦ ਮਿਲਣੀ, ਠੀਕ ਹੈ।
ਅੱਛਾ
ਤੇ ਉਦੋਂ ਬਾਅਦ ਇਹਦਾ ਕੱਦ ਨਹੀਂ ਰੁਕਦਾ, ਫੌਜ 'ਚ ਪਹਿਲੇ ਗੇੜੇ ਸਿਲੈਕਟ ਹੋਊਗਾ ਕੱਦ ਕੰਨੋਂ, ਹਨਾ।
ਅੱਛਾ
ਹੋਰ ਜਿਹੜਾ ਫਿਜ਼ੀਕਲ ਫਿਟਨੈਸ ਇਹਦੀ ਰੇਸ ਹੈ ਉਹ ਇਹਦੇ ਸਾਰੇ ਹੈ, ਕੱਦ ਕੰਨੋਂ ਨਹੀਂ ਇਹ ਪਿੱਛੇ ਰਹਿੰਦਾ, ਠੀਕ ਹੈ।
ਠੀਕ ਹੈ। ਹਾਂ ਹਾਂ ਹਾਂ
ਤੇ ਹੁਣ ਜੇ ਕਿਸੇ ਦਾ ਹੋਰ ਕੱਦ ਦੀ ਮੰਨ ਲਾ ਸਮੱਸਿਆ ਹੋਵੇ ਨਾ, ਕੋਈ ਕਹਿੰਦਾ ਹੋਵੇ ਯਾਰ ਕੱਦ ਨਹੀਂ ਵੱਧਦਾ, ਉਹਨੂੰ ਇਹ ਲਿਖਤ ਦੇ ਦੀ, ਠੀਕ ਹੈ, ਆਪ ਸਾਂਭ ਕੇ ਰੱਖ ਲਈ, ਠੀਕ ਹੈ।
ਹਾਂ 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 ਦੱਸਦਾ ਹੈ।
ਤੇ ਇਹ ਗਮਾਈ ਨਾ ਲਿਖਤ, ਕਦੋਂ ਵੀ ਕੰਮ ਆਊ, ਕਿਸੇ ਦਾ ਹੋਰ ਵੀ ਭਲਾ ਕਰੀ।
ਨਹੀਂ ਕਮਾਉ।
ਤੇ ਅੱਜ ਤੋਂ ਬਾਅਦ ਆਹ ਖਵਾਉਣ ਲੱਗ ਜੀ, ਤੇਰੇ ਪੋਤੇ ਦਾ ਕੱਦ ਨਹੀਂ ਰਹਿੰਦਾ, ਫੌਜ 'ਚ ਕੱਦ ਕੰਨੋਂ ਪਹਿਲੇ ਗੇੜੇ ਸਿਲੈਕਟ ਹੋਊਗਾ, ਠੀਕ ਹੈ।
ਹਾਂ ਹਾਂ। ਆ ਚੱਲ ਗਈ ਪੁੱਤ।
ਜਾ ਪੋਤਿਆ, ਅੱਜ ਤੋਂ ਬਾਅਦ ਆ ਖਾਈ ਤੇ ਆਪਦੀ ਕਸਰਤ ਕਰੀ, ਠੀਕ ਹੈ, ਤੇ ਫੌਜ 'ਚ ਪਹਿਲੀ ਭਰਤੀ ਤੂੰ ਭਰਤੀ ਹੋ ਜਾਏਗਾ। ਸੁਪਨਾ ਬਹੁਤ ਵਧੀਆ ਹੈ ਹਨਾ, ਮੁੰਡੇ ਦਾ ਸੁਪਨਾ ਚੰਗਾ ਹੈ। ਆਏ ਹਾਏ ਹਾਏ, ਲੈ ਗੇੜਾ ਮਾਰਿਆ ਅੱਗੇ, ਫੌਜ 'ਚ ਤਾਂ ਚੰਗਾ ਯਾਰ, ਵਧੀਆ ਜਾਵੇ।